Congress ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ। ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ ਏਆਈ ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ। ਸਾਰਾ ਜਿਹੜਾ ਏਆਈ ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਪ- ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
Congress ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? navjot kaur sidhu ਨੇ ਬੜੇ ਵੱਡੇ ਇਲਜ਼ਾਮ ਲਾਏ ਨੇ Congress ਤੇ।
ਦੇਖੋ, Congress ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ।
ਹੂੰ
ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ Congress ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ ਜੀ। ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ akali dal ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਸਿੱਧੂ ਝੋਲਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?
Congress ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ। ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ ਏਆਈ ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ। ਸਾਰਾ ਜਿਹੜਾ ਏਆਈ ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਪ- ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
Congress ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? navjot kaur sidhu ਨੇ ਬੜੇ ਵੱਡੇ ਇਲਜ਼ਾਮ ਲਾਏ ਨੇ Congress ਤੇ।
ਦੇਖੋ, Congress ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ।
ਹੂੰ
ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ Congress ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ akali dal ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਜੀ। ਸਿੱਧੂ ਝੋਲਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?
Congress ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ।
ਹੂੰ
ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ। ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ ਏਆਈ ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ। ਸਾਰਾ ਜਿਹੜਾ ਏਆਈ ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਪ- ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸ ਐਸਐਸਪੀ ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਉਹਨੂੰ ਮਿਲਣੀ ਪੈਣੀ ਪਊਗੀ।
Congress ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? navjot kaur sidhu ਨੇ ਬੜੇ ਵੱਡੇ ਇਲਜ਼ਾਮ ਲਾਏ ਨੇ Congress ਤੇ।
ਦੇਖੋ, Congress ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ।
ਹੂੰ
ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ।
ਜੀ।
ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ akali dal ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਕੀ ਲੱਗਦਾ ਸਿੱਧੂ ਝੋਲਾ ਕਿੱਥੇ ਜਾਏਗਾ ਜੀ ਹੁਣ? ਅਗਲੀ ਪਾਰਟੀ ਕਿੱਥੇ ਜਾਏਗਾ ਜੀ?